Punjab ਵਿੱਚ ਸੱਤਾ ਤਬਦੀਲੀ ਮਗਰੋਂ ਸੂਬੇ ਅੰਦਰ ਅਕਾਲੀਆਂ ਤੇ ਕਾਂਗਰਸੀ ਆਗੂਆਂ ਵਿਚਾਲੇ ਟੱਸਲਬਾਜੀ ਉੱਤੇ ਪੰਜਾਬ ਪੁਲਿਸ ਦੀ ਕਾਰਵਾਈ ਸਵਾਲਾਂ ਦੇ ਕਟਹਿਰੇ ਵਿੱਚ ਹੈ। ਪਿਛਲੇ ਦਿਨੀਂ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿੱਤ ਦੇ ਅਕਾਲੀ Sarpanch ਦੇ ਘਰ ਅੰਦਰ ਦਾਖਲ ਹੋ ਕੇ ਸਾਬਕਾ ਕਾਂਗਰਸੀ Sarpanch ਨੇ ਹਮਲਾ ਕੀਤਾ ਸੀ ਅਤੇ ਪਿਸਤੌਲ ਵੀ ਤਾਣਿਆ ਸੀ, ਜਿਸ ਤੋਂ ਬਾਅਦ ਅਕਾਲੀ Sarpanch ਦੀਆਂ ਧੀਆਂ ਨੇ ਬਹਾਦਰੀ ਵਿਖਾਉਂਦਿਆਂ ਹਮਲਾਵਰਾਂ ਨੂੰ ਖਦੇੜਿਆ ਸੀ। ਪੁਲਿਸ ਨੇ ਵੀ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਜਲਦ ਗ੍ਰਿਫਤਾਰੀ ਕਰਨ ਦੀ ਗੱਲ ਆਖੀ ਸੀ, ਪਰ ਪੁਲਿਸ ਅਜਿਹਾ ਕੁਝ ਕਰਦੀ ਨਜ਼ਰ ਨਹੀਂ ਆ ਰਹੀ। ਪੀੜਤ Sarpanch ਬਲਵੰਤ ਸਿੰਘ ਨੇ ਕਿਹਾ ਕਿ ਬਦਮਾਸ਼ ਹਮਲਾਵਰ ਰੋਜ਼ਾਨਾ ਉਸ ਨੂੰ ਧਮਕੀਆਂ ਦਿੰਦੇ ਨੇ, ਜਿਸ ਨਾਲ ਉਸ ਦਾ ਜਿਊਣਾ ਮੁਹਾਲ ਹੋਇਆ ਹੋਇਆ ਹੈ, ਜਦਕਿ ਪੁਲਿਸ ਮਹਿਜ਼ ਮੂਕ ਦਰਸ਼ਕ ਬਣੀ ਹੋਈ ਹੈ। ਉਹਨਾਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ।
ਉਹਦਾ ਜਿਹੜਾ ਮੁੰਡਾ ਗੁੰਡਾ ਵਾ, ਜਿਹੜਾ ਮੇਰੇ ਆਪਣੇ ਪਿਓ ਦੇ ਨਾਲ ਆ ਕੇ ਮੇਰੇ ਗਲ ਪਿਆ ਸੀ, ਪੰਜ ਪੰਜ ਮੋਟਰਸਾਈਕਲਾਂ ਤੇ ਦੋ ਦੋ ਚਾਰ ਚਾਰ ਬੰਦੇ ਲੈ ਕੇ ਰੋਜ਼ ਮੇਰੇ ਲਾਗੋਂ ਦੀ ਮੁੱਛਾਂ ਨੂੰ ਵੱਟ ਦੇ ਕੇ ਲੰਘਦਾ ਵਾ। ਉਹਦਾ ਪਿਓ ਵੀ 10-10 ਵਾਰਾਂ ਦਿਨ ਦੇ ਵਿੱਚ ਗੱਡੀ ਲੈ ਕੇ ਮੇਰੇ ਘਰ ਦੇ ਮੂਹਰੋਂ ਦੀ ਚੱਕਰ ਮਾਰਦਾ ਵਾ, ਜਦ ਕਿ ਘਰ ਦੇ ਲਾਗੋਂ ਦੀ ਤਿੰਨ ਰਸਤੇ ਹੋ ਰਿਹਾ, ਉਧਰ ਦੀ ਵੀ ਨਿਕਲ ਸਕਦਾ, ਲੇਕਿਨ ਨਹੀਂ, ਉਹ ਮੇਰੇ ਘਰ ਦੇ ਮੂਹਰੋਂ ਦੀ ਮੇਰੇ ਲਾਗੋਂ ਦੀ ਧਮਕੀਆਂ ਦੇ ਦੇ ਲੰਘਦੇ ਆ। ਤਾਂ ਸਾਡਾ ਜਿਹੜਾ ਪਰਿਵਾਰ ਆ, ਬਹੁਤ ਇਸ ਵੇਲੇ ਡਰ ਮਹਿਸੂਸ ਕਰ ਰਿਹਾ ਵਾ ਕਿ ਇਹ ਕਿਤੇ ਵੀ ਸਾਡੇ ਤੇ ਹਮਲਾ ਕਰ ਸਕਦੇ ਆ। ਮੈਂ ਸਰਕਾਰ ਅੱਗੇ ਜਾਂ ਮਹਿਕਮੇ ਅੱਗੇ, ਪੁਲਿਸ ਅੱਗੇ ਇਹ ਬੇਨਤੀ ਕਰਦਾ ਵਾਂ ਕਿ ਉਹ ਜਿਹੜਾ ਗੁੰਡਾ ਤੁਰਿਆ ਫਿਰਦਾ, ਭੱਜਾ ਫਿਰਦਾ ਵਾ, ਮੈਂ ਇਹ ਬੇਨਤੀ ਕਰਦਾ ਵਾਂ ਵੀ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਪੀੜਤ ਪੱਖ ਦੀ ਗੱਲ ਸੁਣਨ ਮਗਰੋਂ ਡੀਐਸਪੀ ਨੇ ਕਿਹਾ ਕਿ ਮਾਮਲੇ ਦੀ ਇਨਕੁਆਇਰੀ ਲਗਾਤਾਰ ਜਾਰੀ ਹੈ ਅਤੇ ਉਸੇ ਆਧਾਰ ਉੱਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਲੜਾਈ ਝਗੜੇ ਦਾ ਮਾਮਲਾ, ਇਹ ਜਿਹੜੇ ਹੁਣ ਲੋਕੀ ਇਕੱਠੇ ਹੋ ਕੇ ਆਏ ਸੀ ਬਈ ਦੋਸ਼ੀਆਂ ਦੀ ਗ੍ਰਿਫਤਾਰੀ ਵਾਸਤੇ, ਉਹਨਾਂ ਨੂੰ ਭਰੋਸਾ ਦਵਾਇਆ ਬਈ ਇਹਦੀ ਜਿਹੜੀ ਇਨਕੁਆਰੀ ਹੈ ਚੱਲ ਰਹੀ ਹੈ, ਬਾਅਦ ਇਨਕੁਆਰੀ ਜੋ ਵੀ ਸਿੱਟਾ ਆਏਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਅਕਾਲੀ Sarpanch ਉੱਤੇ ਕਾਂਗਰਸੀ ਸਾਬਕਾ Sarpanch ਵੱਲੋਂ ਕੀਤੇ ਹਮਲੇ ਤੋਂ ਬਾਅਦ ਮੁੜ ਅਕਾਲੀ Sarpanch ਨੂੰ ਧਮਕੀਆਂ ਮਿਲਣਾ ਅਤੇ ਸਾਬਕਾ ਕਾਂਗਰਸੀ Sarpanch ਦੇ ਸ਼ਰੇਆਮ ਘੁੰਮਣ ਮਗਰੋਂ ਇਲਾਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਸ਼ਹਿ ਦੱਸੀ ਜਾ ਰਹੀ ਹੈ। ਦੂਜੇ ਪਾਸੇ ਪੀੜਤ ਅਕਾਲੀ Sarpanch ਨਾਲ ਵੀ Akali Dal ਮਜ਼ਬੂਤੀ ਨਾਲ ਖੜਾ ਨਜ਼ਰ ਨਹੀਂ ਆ ਰਿਹਾ ਅਤੇ ਪੀੜਤ ਮਜ਼ਦੂਰ ਜਥੇਬੰਦੀ ਦੀ ਮਦਦ ਨਾਲ ਆਪਣਾ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੈ। Bureau report, TV Punjab.